ਦੂਜੀ ਵਾਰ ਤੁਸੀਂ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ, ਹਲਕਾ ਦਿੜਬਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ, ਤਾਂ ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਪੰਜਾਬ ਦੇ ਖਜ਼ਾਨੇ ਦੀਆਂ ਚਾਬੀਆਂ ਮੈਨੂੰ ਸਪੁਰਦ ਕੀਤੀਆਂ, ਮੈਨੂੰ ਪੰਜਾਬ ਦਾ ਖਜ਼ਾਨਾ ਮੰਤਰੀ ਬਣਾਇਆ। ਇਹ ਸਾਰਾ ਸਿਹਰਾ ਮੈਂ ਸਮਝਦਾ ਦਿੜਬੇ ਵਾਲਿਓ, ਕਮਾਲਪੁਰ ਵਾਲਿਓ, ਤੁਹਾਡੇ ਸਿਰ ਤੇ ਜਾਂਦਾਗਾ, ਤੁਹਾਨੂੰ ਜਾਂਦਾਗਾ, ਕਿਉਂਕਿ ਤੁਸੀਂ ਮਿਹਨਤ ਕੀਤੀ ਤਾਂ ਮੈਂ ਪੰਜਾਬ ਦੀ ਵਿਧਾਨ ਸਭਾ ਜਿੱਤ ਕੇ ਗਿਆ। ਔਰ ਉਸ ਸਮੇਂ ਬਹੁਤ ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਮੰਗ ਸੀਗੀ ਕਿ ਸਾਡੇ ਪਿੰਡ ਦੇ ਸਕੂਲ ਦੇ ਕਮਰੇ ਅਧੂਰੇ ਨੇਗੇ, ਸਕੂਲ ਦੇ ਅੰਦਰ ਸਟਾਫ ਦੇ ਬੈਠਣ ਲਈ ਕਮਰੇ ਨਹੀਂ ਹੈਗੇ, ਮਿਡ ਡੇ ਮੀਲ ਦਾ ਕਮਰਾ ਨਹੀਂ ਹੈਗਾ, ਬਾਥਰੂਮ ਠੀਕ ਨਹੀਂ ਹੈਗੇ। ਇਹ ਸਾਰੀਆਂ ਮੰਗਾਂ ਜਿਹੜੀਆਂ ਬਹੁਤ ਸਾਰੇ ਨੌਜਵਾਨ ਸਾਥੀਆਂ ਨੇ ਕੀਤੀਆਂ ਸੀ, ਸਰਪੰਚ ਸਾਹਿਬਾਨ ਨੇ ਕੀਤੀਆਂ ਸੀ, ਉਹ ਸਾਰੀਆਂ ਮੰਗਾਂ ਅੱਜ ਪੂਰੀਆਂ ਹੋਈਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਾਅਰਾ ਹੀ ਇਹ ਸੀਗਾ, ਆਮ ਆਦਮੀ ਪਾਰਟੀ ਦਾ ਨਾਅਰਾ ਹੀ ਇਹ ਸੀਗਾ ਕਿ ਇੱਕ ਮੌਕਾ ਸਰਦਾਰ ਭਗਵੰਤ ਮਾਨ ਨੂੰ, ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ। ਇਹ ਵੱਡੀ ਜਿਹੜੀ ਸਲੋਗਨ ਸੀਗਾ, ਵੱਡਾ ਨਾਅਰਾ ਸੀ, ਉਹਦੇ ਉੱਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਇਹਦੇ ਉੱਤੇ ਅਸੀਂ ਪੰਜਾਬ ਦੀ ਇਲੈਕਸ਼ਨ ਲੜੀ ਸੀ ਔਰ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਜੋ ਐਜੂਕੇਸ਼ਨ ਦਾ ਮਾਡਲ ਆ, ਜੋ ਸਿੱਖਿਆ ਦਾ ਮਾਡਲ ਆ, ਜੋ ਦਿੱਲੀ ਦੇ ਅੰਦਰ ਮਨੀਸ਼ ਸਿਸੋਦੀਆ ਜੀ ਨੇ, ਜੋ ਦਿੱਲੀ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਸਿੱਖਿਆ ਦੇ ਅੰਦਰ ਵੱਡੀਆਂ ਤਬਦੀਲੀਆਂ ਲੈ ਕੇ ਆਂਦੀਆਂ ਨੇਗੀਆਂ, ਉਸੇ ਤਰ੍ਹਾਂ ਦੀਆਂ ਤਬਦੀਲੀਆਂ ਜਿਹੜੀਆਂ ਅਸੀਂ ਪੰਜਾਬ 'ਚ ਲੈ ਕੇ ਆਵਾਂਗੇ। ਇਹ ਵਾਅਦਾ ਸੀ ਸਾਡਾ। ਅੱਜ ਉਹ ਤਬਦੀਲੀਆਂ ਦਾ ਜਿਹੜਾ ਬਦਲਾਅ ਆ ਪੰਜਾਬ ਦੇ ਅੰਦਰ, ਉਹ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈਗਾ। ਅੱਜ ਸਾਡੇ ਅਧਿਆਪਕ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਪ੍ਰਿੰਸੀਪਲ ਸਾਹਿਬਾਨ ਨੇ ਕਿਹਾ ਕਿ ਆਈਆਈਟੀ ਅਹਿਮਦਾਬਾਦ ਜਾ ਰਹੇ ਨੇਗੇ, ਸਾਡੇ ਅਧਿਆਪਕ ਫਿਨਲੈਂਡ ਜਾ ਰਹੇ ਨੇ, ਸਾਡੇ ਅਧਿਆਪਕ ਸਿੰਗਾਪੁਰ ਜਾ ਰਹੇ ਨੇਗੇ, ਸਾਡੇ ਅਧਿਆਪਕ ਵੱਡੀਆਂ ਵੱਡੀਆਂ ਇੰਸਟੀਟਿਊਸ਼ਨਾਂ ਜਾ ਰਹੇ ਨੇ। ਕਿਉਂ ਜਾ ਰਹੇ ਨੇ ਉੱਥੇ? ਉੱਥੇ ਜਾ ਕੇ ਉਹ ਜਿਹੜੀ ਵਰਲਡ ਕਲਾਸ ਐਜੂਕੇਸ਼ਨ ਆ, ਜਿਹੜੀ ਸੰਸਾਰ ਦੇ ਪੱਧਰ ਦੀ ਐਜੂਕੇਸ਼ਨ ਆ, ਉਸ ਲੈਵਲ ਦੀ ਸਿਖਲਾਈ ਆ, ਉਹ ਪ੍ਰਾਪਤ ਕਰਕੇ ਆ ਰਹੇ ਨੇ, ਤਾਂ ਕਿ ਉੱਥੋਂ ਪ੍ਰਾਪਤ ਕਰਕੇ ਉਹ ਸਾਡੇ ਬੱਚਿਆਂ ਨੂੰ, ਜਿਹੜੇ ਸਾਹਮਣੇ ਸਾਡੇ ਬੱਚੇ ਬੈਠੇ ਨੇਗੇ, ਇਹਨਾਂ ਬੱਚਿਆਂ ਨੂੰ ਉਹ ਇੰਟਰਨੈਸ਼ਨਲ ਲੈਵਲ ਦੀ ਐਜੂਕੇਸ਼ਨ ਦੇਣਗੇ, ਯਾਨੀ ਕਿ ਸੰਸਾਰ ਦੇ ਪੱਧਰ ਦੀ ਐਜੂਕੇਸ਼ਨ ਦੇਣਗੇ। ਇਹ ਸਾਡਾ ਵਾਅਦਾ ਸੀਗਾ, ਉਹ ਅਸੀਂ ਪੰਜਾਬ ਦੇ ਅੰਦਰ ਪੂਰਾ ਕੀਤਾ ਗਿਆ। ਸਾਡਾ ਵਾਅਦਾ ਸੀਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਇਸਰੋ, ਆਈਆਈਟੀ ਅਹਿਮਦਾਬਾਦ, ਵੱਡੇ ਵੱਡੇ ਜਿਹੜੀ ਇੰਸਟੀਟਿਊਸ਼ਨਸ ਨੇਗੀਆਂ, ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਦੇ ਅੰਦਰ ਭੇਜਾਂਗੇ। ਅੱਜ ਉਹ ਜਿਹੜਾ ਅਸਰ ਸਭ ਦਿਖਾਈ ਦਿੰਦਾ ਹੈ ਕਿ ਅੱਜ ਅਸੀਂ ਸਾਡੇ ਬੱਚੇ ਜਿਹੜੇ ਨੇ ਉਹ ਇਸਰੋ ਦੀ ਵੀ ਸੈਰ ਕਰ ਰਹੇ ਨੇ, ਬਹੁਤ ਵੱਡੀਆਂ ਵੱਡੀਆਂ ਥਾਵਾਂ ਤੇ ਜਾ ਰਹੇ ਨੇਗੇ। ਸੋ ਮੇਰੇ ਤੋਂ ਪਹਿਲਾਂ ਬੋਲਦਿਆਂ ਡਿਪਟੀ ਡੀਓ ਸਾਹਿਬ ਨੇ ਦੱਸਿਆ ਸੀਗਾ ਕਿ ਲਗਭਗ ਦੋ ਸੌ ਦੇ ਕਰੀਬ ਸਾਡੇ ਬੱਚੇ ਉਹ ਜੇਈ ਦੇ ਵਿੱਚ ਜਿਹੜਾ ਐਗਜ਼ਾਮ ਆ ਉਹਦੇ ਵਿੱਚ ਸਫਲ ਹੋਏ ਨੇਗੇ। ਇੱਕ ਸੌ ਉਣਾਸੀ ਜਿਹੜੇ ਬੱਚੇ ਨੇਗੇ ਉਹ ਅੱਜ ਜੇਈ ਦਾ ਐਗਜ਼ਾਮ ਪਾਸ ਕੀਤਾ ਗਿਆ। ਇਹ ਪਹਿਲੀ ਵਾਰ ਹੋਇਆਗਾ। ਸਰਕਾਰਾਂ ਤਾਂ ਬਹੁਤ ਲੰਬੇ ਅਰਸੇ ਤੋਂ ਬਣਦੀਆਂ ਆ ਰਹੀਆਂ ਸੀਗੀਆਂ, ਪਰ ਲੇਕਿਨ ਐਡੀ ਵੱਡੀ ਗਿਣਤੀ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦਾ ਵੱਡੀਆਂ ਵੱਡੀਆਂ ਇੰਸਟੀਟਿਊਸ਼ਨ ਦੇ ਅੰਦਰ ਦਾਖਲਾ ਲੈਣਾ, ਇਹ ਮਿਸਾਲ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪਹਿਲੀ ਵਾਰ ਪੰਜਾਬ 'ਚ ਹੋਇਆਗਾ। ਇਹ ਤਿੰਨ ਸਾਲ ਦਾ ਇਤਿਹਾਸ ਜਿਹੜਾ ਉਹ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂਗੇ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਲਗਾਤਾਰ ਕੰਮ ਕਰਦੇ ਰਹੇ ਲਗਾਤਾਰ ਐਜੂਕੇਸ਼ਨ ਦੇ ਅੰਦਰ। ਮੇਰੇ ਯਾਦ ਆ ਕਿ ਜਦੋਂ ਪਹਿਲਾ ਬਜਟ ਸੀਗਾ, ਜਦੋਂ ਪੰਜਾਬ ਵਿਧਾਨ ਸਭਾ ਦੇ ਅੰਦਰ ਮੈਂ ਪਹਿਲਾ ਬਜਟ ਪੇਸ਼ ਕੀਤਾ, ਤਾਂ ਐਜੂਕੇਸ਼ਨ ਦੇ ਅੰਦਰ, ਸਿੱਖਿਆ ਦੇ ਅੰਦਰ ਸਤਵੰਜਾ ਫੀਸਦੀ ਸਤਵੰਜਾ ਫੀਸਦੀ ਦਾ ਬਜਟ ਜਿਹੜਾ, ਜੇ ਅਸੀਂ ਪੈਸੇ ਰੱਖਾਂਗੇ ਤਾਂ ਹੀ ਵਿਕਾਸ ਹੋਊਗਾ, ਸਤਵੰਜਾ ਫੀਸਦੀ ਬਜਟ ਜਿਹੜਾ ਉਹ ਪਹਿਲੀ ਵਾਰ ਐਜੂਕੇਸ਼ਨ 'ਚ ਰੱਖਿਆ ਗਿਆ। ਸੰਤਾਲੀ ਫੀਸਦੀ ਬਜਟ ਜਿਹੜਾ ਉਹ ਮੈਡੀਕਲ ਐਜੂਕੇਸ਼ਨ 'ਚ ਰੱਖਿਆ ਗਿਆ। ਤਾਂ ਹੀ ਅੱਜ ਮੈਂ ਸਮਝਦਾ ਪੰਜਾਬ ਦੇ ਸਿਹਤ ਦੇ ਖੇਤਰ ਦੇ ਅੰਦਰ ਔਰ ਸਿੱਖਿਆ ਦੇ ਖੇਤਰ ਦੇ ਅੰਦਰ ਪੰਜਾਬ ਦੀ ਜਿਹੜੀ ਨੁਹਾਰ ਬਦਲ ਰਹੀ ਹੈ। ਤੁਹਾਡੇ ਯਾਦ ਹੋਊਗਾ ਕਿ ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹੋ ਰਹੀ ਸੀ ਔਰ ਉਸ ਤੋਂ ਬਾਅਦ ਬਾਈ ਦੀ ਇਲੈਕਸ਼ਨ ਹੋ ਰਹੀ ਸੀ, ਵੀਹ ਸੌ ਬਾਈ 'ਚ ਲਗਭਗ ਪੰਜਾਬ ਦੇ ਤੇਰਾਂ ਹਜ਼ਾਰ ਅਧਿਆਪਕ, ਜਿਨ੍ਹਾਂ ਨੂੰ ਸਿਰਫ ਤੇ ਸਿਰਫ ਛੇ ਹਜ਼ਾਰ ਤਨਖਾਹ ਮਿਲਦੀ ਹੁੰਦੀ ਸੀ, ਜਿਨ੍ਹਾਂ ਨੂੰ ਛੇ ਹਜ਼ਾਰ ਤਨਖਾਹ ਮਿਲਦੀ ਸੀਗੀ, ਉਹਨਾਂ ਤੇਰਾਂ ਹਜ਼ਾਰ ਅਧਿਆਪਕਾਂ ਚੋਂ ਬਾਰਾਂ ਹਜ਼ਾਰ ਸੱਤ ਸੌ ਤੋਂ ਉੱਪਰ ਬਾਰਾਂ ਹਜ਼ਾਰ ਸੱਤ ਸੌ ਤੋਂ ਉੱਪਰ ਅਧਿਆਪਕ ਜਿਹੜੇ ਨੇ ਅੱਜ ਉਸ ਨੂੰ ਪੱਕੇ ਕੀਤੇ ਨੇਗੇ ਔਰ ਉਹਨਾਂ ਦੀ ਤਨਖਾਹ ਛੇ ਹਜ਼ਾਰ ਨਹੀਂ, ਉਹਨਾਂ ਦੀ ਤਨਖਾਹ ਤੇਈ ਹਜ਼ਾਰ ਆ, ਪੱਚੀ ਹਜ਼ਾਰ ਆ ਤੇ ਸਤਾਈ ਹਜ਼ਾਰ ਆ। ਸੋ ਪੰਜ ਤੋਂ ਲੈ ਕੇ ਛੇ ਗੁਣਾ ਉਹਨਾਂ ਦੀ ਤਨਖਾਹ ਦੇ ਵਿੱਚ ਵੱਡਾ ਵਾਧਾ ਕੀਤਾ ਗਿਆ ਤਾਂ ਕਿ ਉਹ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਜਿਹੜੀ ਯੰਗ ਜਨਰੇਸ਼ਨ ਆ, ਜਿਹੜੇ ਸਾਡੇ ਭਵਿੱਖ ਨੇ, ਉਹਨਾਂ ਬੱਚਿਆਂ ਨੂੰ ਪੜ੍ਹਾ ਸਕਣ। ਇਹ ਮੈਂ ਸਮਝਦਾ ਪੰਜਾਬ ਦੇ ਅੰਦਰ ਵੱਡੇ ਬਦਲਾਅ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਨੇ। ਹੁਣ ਤੱਕ ਤਿੰਨਾਂ ਸਾਲਾਂ 'ਚ ਲਗਭਗ ਵੀਹ ਹਜ਼ਾਰ ਵੀਹ ਹਜ਼ਾਰ ਜਿਹੜੇ ਟੀਚਰ ਨੇਗੇ ਉਹ ਪੱਕੇ ਭਰਤੀ ਕੀਤੇ ਨੇਗੇ ਤਾਂ ਕਿ ਸਾਡੇ ਬੱਚਿਆਂ ਨੂੰ ਕੁਆਲਿਟੀ ਦੀ ਇੱਕ ਗੁਣਾਤਮਕ ਐਜੂਕੇਸ਼ਨ ਜਿਹੜੀ ਉਹ ਮਿਲ ਸਕੇ। ਪਿੱਛੇ ਸਾਡੀਆਂ ਖੁਦ ਦੋ ਬੱਚੀਆਂ ਇਸ ਸਕੂਲ ਦੇ ਅੰਦਰ ਟੀਚਰ ਨੇਗੀਆਂ। ਸਾਡੇ ਪੱਤਰਕਾਰ ਸਾਹਿਬਾਨ ਰੇਸ਼ੀ ਜੀ, ਉਹਨਾਂ ਦੀ ਬੇਟੀ, ਸਾਡੇ ਛੋਟੇ ਭਰਾ ਪੰਜਾਬ ਪੁਲਿਸ ਮਧੂ ਮਧਵੇਸ਼ ਦੀ ਉਹਦੀ ਬੇਟੀ, ਸੌਰੀ ਵਾਈਫ, ਉਹਨਾਂ ਦੀ ਵਾਈਫ ਜਿਹੜੀ ਆ ਉਹ ਇੱਥੇ ਟੀਚਰ ਆ। ਸੋ ਬਹੁਤ ਸਾਰੇ ਮੈਂ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਜਾਣਦਾਗਾ, ਉਹ ਸਿੱਖਿਆ ਦੇ ਖੇਤਰ ਦੇ ਅੰਦਰ ਬੜਾ ਅੱਛਾ ਜਿਹੜਾ ਯੋਗਦਾਨ ਪਾ ਰਹੇ ਨੇਗੇ। ਸੋ ਮੇਰਾ ਕਹਿਣ ਦਾ ਭਾਵ, ਜਿਸ ਗੱਲ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਆਈ ਸੀ ਕਿ ਅਸੀਂ ਬਦਲਾਵ ਕਰਾਂਗੇ, ਉਹ ਬਦਲਾਵ ਜਿਹੜਾ ਅੱਜ ਜ਼ਮੀਨ ਤੇ ਹਕੀਕਤ ਹੋਇਆ ਦਿਖਾਈ ਦੇ ਰਿਹਾ। ਅੱਜ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਲੈਬਸ ਬਣ ਰਹੀਆਂ ਨੇਗੀਆਂ, ਕਿਸ ਤਰ੍ਹਾਂ ਸਕੂਲਾਂ ਦੀਆਂ ਚਾਰ ਦੀਵਾਰੀਆਂ ਬਣ ਰਹੀਆਂ ਨੇਗੀਆਂ, ਕਿਸ ਤਰ੍ਹਾਂ ਸਾਡੀਆਂ ਬੱਚੇ ਬੱਚੀਆਂ ਦੇ ਲਈ ਪਖਾਨੇ ਬਣ ਰਹੇ ਨੇਗੇ। ਪਹਿਲਾਂ ਇਹ ਸਾਰਾ ਕੁਝ ਸਕੂਲਾਂ ਚੋਂ ਗਾਇਬ ਸੀਗਾ, ਸਕੂਲ 'ਚ ਦੇਖਣ ਨੂੰ ਨਹੀਂ ਮਿਲਦਾ ਸੀ, ਪਰ ਲੇਕਿਨ ਸਿੱਖਿਆ ਦੇ ਖੇਤਰ ਦੇ ਅੰਦਰ ਇੱਕ ਵੱਡੀ ਕ੍ਰਾਂਤੀ ਜਿਹੜੀ ਆ ਇੱਕ ਵੱਡੀ ਕ੍ਰਾਂਤੀ ਜਿਹੜੀ ਆ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆਂਦੀ ਆ। ਸੋ ਅੱਜ ਪੰਜਾਬ 'ਚ ਲਗਭਗ ਬਾਰਾਂ ਹਜ਼ਾਰ ਜਿਹੜੇ ਬਾਰਾਂ ਹਜ਼ਾਰ ਸਕੂਲਾਂ ਦੇ ਅੰਦਰ ਅਸੀਂ ਵੱਡਾ ਬਦਲਾਅ ਕੀਤਾ ਗਿਆ ਔਰ ਵੀਹ ਹਜ਼ਾਰ ਸਕੂਲ ਨੇ ਪੰਜਾਬ ਦੇ ਅੰਦਰ ਔਰ ਉਹਨਾਂ ਦੇ ਵਿੱਚ ਅੱਜ ਉਦਘਾਟਨ ਦੇ ਪ੍ਰੋਗਰਾਮ ਸਟਾਰਟ ਕੀਤੇ ਨੇ ਕਿ।